ਅੱਜ ਦੀ ਵੀਡੀਓ 'ਚ ਸੱਤ ਚੀਜ਼ਾਂ ਵਿਕਾਊ ਲੈ ਕੇ ਆਏ ਆ, ਸਾਰੇ ਭਰਾ ਦੇਖ ਲਓ ਬਾਈ। ਆਪਾਂ ਡੇਲੀ ਬੇਸ ਤੇ ਵਿਕਾਊ ਚੀਜ਼ਾਂ, ਵਿਕਾਊ ਖੇਤੀਬਾੜੀ ਸੰਦੇ ਆਪਾਂ ਦੱਸਦੇ ਰਹਿੰਦੇ ਆ ਵੀ ਕਿੱਥੇ ਕਿਹੜੇ ਖੜੇ ਆ, ਕਿੱਥੇ ਕਿਹੜਾ ਖੜਾ। ਤੇ ਅੱਜ ਆਪਾਂ ਪੰਜ ਟਰੈਕਟਰ ਦੱਸਾਂਗੇ ਬਾਈ ਤੇ ਦੋ ਟਰਾਲੇ। ਸੱਤ ਚੀਜ਼ਾਂ ਵਿਕਾਊ ਲੈ ਕੇ ਆਏ ਆਪਣੇ ਚੈਨਲ ਤੇ। ਤੇ ਕਿਸੇ ਵੀ ਵੀਰ ਭਰਾ ਨੇ ਸੱਤਾਂ ਚੀਜ਼ਾਂ ਚੋਂ ਕੁਝ ਵੀ ਖਰੀਦਣਾ ਹੁੰਦਾ ਤੇ ਕੱਲੀ ਕੱਲੀ ਚੀਜ਼ ਵਾਲੇ ਦਾ ਬਾਈਆਂ ਦਾ ਫੋਨ ਨੰਬਰ ਹੁੰਦਾ ਸਕਰੀਨ ਤੇ ਥੱਲੇ, ਤੇ ਲਾ ਲਿਓ ਬਾਈਆਂ ਨੂੰ ਬਈ ਫੋਨ। ਤੇ ਸਾਰਿਆਂ ਦਾ ਬਈ ਅੱਡੋ ਅੱਡੀ ਹੁੰਦਾ ਐਡਰੈਸ, ਇਹ ਨਾ ਹੋਵੇ ਕਿ ਮੂਹਰਲੇ ਬਾਈ ਨੂੰ ਸਾਰੇ ਫੋਨ ਲਾਈਓ। ਪਿੱਛੇ ਵੀ ਚਾਰ ਟਰੈਕਟਰ ਆ, ਦੋ ਟਰਾਲੇ ਆ। ਤੇ ਸਭ ਤੋਂ ਪਹਿਲੇ ਨੰਬਰ ਤੇ ਆਹ ਟਰੈਕਟਰ ਆ। ਕਿਸੇ ਵੀਰ ਭਰਾ ਨੇ ਆਹ ਟਰੈਕਟਰ ਲੈਣਾ ਹੋਵੇ ਬਾਈ, ਸੋਨਾਲੀਕਾ 60 ਦਾ, ਸਾਰੇ ਭਰਾ ਦੇਖ ਲਓ ਬਾਈ, 2010 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ। ਤੇ ਮਗਰਲੇ ਟਾਇਰ 50 ਕੁ ਪੈਸੇ ਆ ਤੇ ਮੂਹਰਲੇ 70 75 ਪੈਸੇ ਆ। ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਸੋਨਾਲੀਕਾ ਟਰੈਕਟਰ ਬਾਈ ਪੂਰਾ ਵਧੀਆ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਲੈ ਜਾਓ। ਕਿਸੇ ਵੀ ਭਰਾ ਨੇ ਬਈ ਇਹ ਸੋਨਾਲੀਕਾ 60 ਦਾ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਪਿੰਡ ਆ ਭਗਤੇ ਭਾਈ ਕੋਲੇ ਪਿੰਡ ਗਿੱਦੜ। ਬਾਈ ਦਾ ਬਾਈ ਪਿੰਡ ਗਿੱਦੜ ਆ ਤੇ ਜ਼ਿਲ੍ਹਾ ਬਠਿੰਡੇ 'ਚ ਪਿੰਡ ਆਉਂਦਾ ਇਹ, ਭਗਤੇ ਭਾਈ ਦੇ ਕੋਲੇ ਪਿੰਡ ਆ। ਉੱਥੇ ਬਾਈ ਦਾ ਟਰੈਕਟਰ ਖੜਾ ਬਾਈ ਦੇ ਘਰੇ। ਤੇ ਬਾਈ ਕਹਿੰਦਾ ਸਾਰੇ ਪਾਸੋਂ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। 3 ਲੱਖ ਤੇ 75,000 ਦੇ ਆਸੇ-ਪਾਸੇ ਮੈਂ ਸੋਨਾਲੀਕਾ 60 ਦਾ ਟਰੈਕਟਰ ਦੇ ਦੂੰਗਾ ਬਾਈ। ਕਿਸੇ ਵੀ ਭਰਾ ਨੇ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਸਾਡੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਅਰਜਨ 555, ਸਾਰੇ ਭਰਾ ਦੇਖ ਲਓ ਬਾਈ, 2003 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ ਤੇ ਡਬਲ ਕਲੱਚ ਆ ਬਈ ਟਰੈਕਟਰ। ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਤੇ ਟਾਇਰ ਬਈ ਚਾਰੇ 70 80 ਪੈਸੇ ਟਾਇਰ ਆ ਟਰੈਕਟਰ ਦੇ। ਤੇ ਸਾਰੇ ਪਾਸੋਂ ਬਾਈ ਕਹਿੰਦਾ ਮੇਰਾ ਪੂਰਾ ਸਾਂਭਿਆ ਹੋਇਆ ਅਰਜਨ ਬਾਈ। ਤੇ ਪਿੰਡ ਖੜਾ ਬਾਈ ਗਿੱਲ ਪੱਤੀ, ਬਠਿੰਡੇ ਦੇ ਨਾਲ ਪਿੰਡ ਆ ਬਾਈ ਗਿੱਲ ਪੱਤੀ। ਤੇ ਗਿੱਲ ਪੱਤੀ ਬਈ ਟਰੈਕਟਰ ਖੜਾ ਇਹ ਬਾਈ ਦੇ ਘਰੇ। ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਪੂਰਾ ਸਾਫ ਆ ਬਾਈ ਟਰੈਕਟਰ, ਪੂਰਾ ਸਾਂਭਿਆ ਹੋਇਆ ਟਰੈਕਟਰ ਆ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਤੇ 2 ਲੱਖ ਤੇ 40,000 ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਟਰੈਕਟਰ ਦੇ ਦੂੰਗਾ। ਜਮਾਂ ਜਾਇਜ਼ ਜਿਹੇ ਪੈਸੇ ਮੰਗੇ ਆ, ਇੰਨੇ ਕੁ ਦਾ ਮੇਰਾ ਟਰੈਕਟਰ ਹੈਗਾ ਵੀ ਆ, ਆਪਣਾ ਸਾਰੇ ਪਾਸੋਂ ਚੈੱਕ ਕਰ ਲਓ। ਕਿਸੇ ਵੀ ਭਰਾ ਨੇ ਇਹ ਟਰੈਕਟਰ ਬਈ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ।
ਬਾਈ ਜੀ, ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਐਚਐਮਟੀ 911, ਸਾਰੇ ਭਰਾ ਦੇਖ ਲਓ ਬਾਈ, ਇਹ 911 ਟਰੈਕਟਰ ਬਾਈ 1991 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਈ ਟਰੈਕਟਰ ਦੇ 50-60 ਪੈਸੇ ਆ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ 911, ਤੇ ਪਿੰਡ ਖੜਾ ਕੋਟ ਭਾਈ, ਪਿੰਡ ਬਈ ਬਾਈ ਦਾ ਕੋਟ ਭਾਈ ਆ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਚ ਪਿੰਡ ਆਉਂਦਾ ਕੋਟ ਭਾਈ ਤੇ ਗਿੱਦੜਬਾਹਾ ਮੰਡੀ ਦੇ ਬਈ ਕੋਲੇ ਪਿੰਡ ਆ, ਉੱਥੇ ਬਾਈ ਦੇ ਘਰੇ ਟਰੈਕਟਰ ਖੜਾ। ਕਿਸੇ ਵੀ ਭਰਾ ਨੇ ਬਈ ਇਹ 911 ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰਾ 911 ਪੂਰਾ ਵਧੀਆ ਬਾਈ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਤੇ 1,80,000 ਦੇ ਆਸੇ-ਪਾਸੇ ਮੈਂ 911 ਟਰੈਕਟਰ ਬਈ ਦੇ ਦੂੰਗਾ। ਕਿਸੇ ਵੀ ਭਰਾ ਨੇ ਬਈ ਇਹ 911 ਟਰੈਕਟਰ ਲੈਣਾ ਹੋਵੇ ਤੇ ਇਹ ਪਿੰਡ ਭਾਈਕੋਟ ਖੜਾ ਬਾਈ ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ DI 475, ਸਾਰੇ ਭਰਾ ਦੇਖ ਲਓ ਬਾਈ, ਇਹ 475 ਟਰੈਕਟਰ ਬਾਈ 1999 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ ਤੇ ਮਗਰਲੇ ਟਾਇਰ 50 ਕੁ ਪੈਸੇ ਆ ਟਰੈਕਟਰ ਦੇ ਤੇ ਮੂਹਰਲੇ ਬਈ 90 ਪੈਸੇ ਆ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਟਰੈਕਟਰ ਖੜਾ ਏਰੀਆ ਮਾਨਸਾ, ਮਾਨਸਾ ਏਰੀਆ 'ਚ ਬਈ ਟਰੈਕਟਰ ਖੜਾ ਇਹ DI 475 ਤੇ ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਮਾਨਸਾ ਏਰੀਏ 'ਚ ਖੜਾ ਤੇ ਬਾਈ ਕਹਿੰਦਾ 2,10,000 ਦੇ ਆਸੇ-ਪਾਸੇ ਮੈਂ ਟਰੈਕਟਰ ਬਈ ਦੇ ਦੂੰਗਾ। ਤੇ ਬਾਈ ਦਾ ਫੋਨ ਨੰਬਰ ਆ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ 4511, ਸਾਰੇ ਭਰਾ ਦੇਖ ਲਓ ਬਾਈ, 1996 ਮਾਡਲ ਟਰੈਕਟਰ ਆ ਬਾਈ, 1996 ਮਾਡਲ ਟਰੈਕਟਰ ਆ 4511। ਕਿਸੇ ਵੀਰ ਭਰਾ ਨੇ ਲੈਣਾ ਹੋਵੇ ਤੇ ਪੰਜਾਬ ਨੰਬਰ ਟਰੈਕਟਰ ਆ ਬਾਈ ਤੇ ਚਾਰੇ ਟਾਇਰ ਨਵੇਂ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਪਿੰਡ ਖੜਾ ਸੂਰੇ ਵਾਲੇ ਬਾਈ ਦਾ, ਬਾਈ ਸੂਰੇ ਵਾਲਾ ਪਿੰਡ ਆ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਚ ਪਿੰਡ ਆਉਂਦਾ ਸੂਰੇ ਵਾਲਾ ਤੇ ਦੋਦਾ ਕੌਣੀ ਤੇ ਗੂੜੀ ਸੰਗਰ ਦੇ ਕੋਲੇ ਪਿੰਡ ਰਹਿ ਗਿਆ ਬਾਈ ਇਹ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। 4511 ਸਾਰੇ ਪਾਸੋਂ ਮੇਰਾ ਓਕੇ ਟਰੈਕਟਰ ਆ ਬਾਈ। ਤੇ ਕਿਸੇ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ 1,45,000 ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਟਰੈਕਟਰ ਦੇ ਦੂੰਗਾ। ਤੇ ਬਾਈ ਦਾ ਫੋਨ ਨੰਬਰ ਆ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, 16-7 ਟਰਾਲਾ ਬਾਈ, 7 ਫੁੱਟ ਚੌੜਾ ਤੇ 16 ਫੁੱਟ ਲੰਮਾ ਟਰਾਲਾ ਤੇ ਡਬਲ ਜੈਕ ਵਾਲਾ ਟਰਾਲਾ ਬਾਈ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਤੇ ਬਾਈ ਕਹਿੰਦਾ ਟਾਟਾ ਮਾਲ ਦਾ ਸੀਲ ਲੱਗਿਆ ਟਰਾਲੇ ਨੂੰ ਬਾਈ ਤੇ ਪੂਰਾ ਵਧੀਆ, ਪੂਰਾ ਸੋਹਣਾ ਤੇ ਪੂਰਾ ਸਾਫ਼ ਤੇ ਪੂਰੇ ਵਜਨ ਵਾਲਾ ਟਰਾਲਾ ਬਾਈ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਬਾਈ ਤੇ ਬਾਈ ਕਹਿੰਦਾ 2,90,000 ਦੇ ਆਸੇ-ਪਾਸੇ ਮੈਂ ਟਰਾਲਾ ਦੇ ਦੂੰਗਾ। ਤੇ ਟਰਾਲਾ ਖੜਾ ਵੀ ਪਿੰਡ ਮਜੀਠੇ, ਅੰਮ੍ਰਿਤਸਰ ਜ਼ਿਲ੍ਹੇ 'ਚ ਪਿੰਡ ਆ ਵੀ ਮਜੀਠਾ ਤੇ ਮਜੀਠੇ ਪਿੰਡ ਖੜਾ ਟਰਾਲਾ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਤੇ ਇਹ ਪਿੰਡ ਮਜੀਠੇ ਖੜਾ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਕੋਈ ਫੋਨ।
ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, 12 6.5 ਟਰਾਲਾ ਬਾਈ, 6.5 ਫੁੱਟ ਚੌੜਾ ਤੇ 12 ਫੁੱਟ ਲੰਮਾ ਟਰਾਲਾ, ਜੈਕ ਵਾਲਾ ਟਰਾਲਾ ਬਾਈ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਬਾਈ, ਤੇ ਇਹ ਟਰਾਲਾ ਖੜਾ ਫਰੀਦਕੋਟ ਏਰੀਏ 'ਚ। ਏਰੀਆ ਵੀ ਬਾਈ ਦਾ ਫਰੀਦਕੋਟ ਆ ਤੇ 1,45,000 ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਟਰਾਲਾ ਦੇ ਦੂੰਗਾ ਬਾਈ। ਸਾਰੇ ਪਾਸੋਂ ਟਰਾਲਾ ਮੇਰਾ ਪੂਰਾ ਵਧੀਆ, ਸਾਰੇ ਪਾਸੋਂ ਚੈੱਕ ਕਰਕੇ ਮੇਰੇ ਘਰੋਂ ਟਰਾਲਾ ਲੈ ਜਾਓ। ਤੇ ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਇਹ ਫਰੀਦਕੋਟ ਏਰੀਏ 'ਚ ਖੜਾ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਸੱਤ ਸੀ ਬਾਈ, ਤੇ ਸੱਤੇ ਆਪਾਂ ਚੀਜ਼ਾਂ ਦਿਖਾਤੀਆਂ, ਤੇ ਕੱਲ ਨੂੰ ਨਵੀਆਂ ਚੀਜ਼ਾਂ ਤੇ ਨਵੇਂ ਖੇਤੀਬਾੜੀ ਸੰਦੇ ਆਪਾਂ ਫੇਰ ਲੈ ਕੇ ਆਵਾਂਗੇ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।